ਮੱਥਾ ਡੰਮਣ ਨੂੰ ਭੂਆ ਦੇ ਘਰੇ ਜਾਣਾ, ਮਾਮੇ ਦੇ ਘਰੇ ਜਾਣਾ, ਮਾਸੜ ਦੇ ਘਰੇ ਜਾਣਾ। ਅਸੀਂ ਕੀ ਕਰਦੇ ਹਾਂ? ਮੱਥਾ ਡੰਮਣ ਨੂੰ ਬਾਜ਼ਾਰ ਦੇ ਵਿੱਚੋਂ ਲੱਡੂਆਂ ਦਾ ਡੱਬਾ ਚੱਕ ਲੈਂਦੇ। ਲੱਡੂ ਥੋੜ੍ਹੀ ਆ ਉਹ, ਕੈਮੀਕਲ ਆ। ਕੁੱਕੜ ਅਸੀਂ ਜਦੋਂ ਖਾਣਾ ਹੁੰਦਾ, ਅਸੀਂ ਕਿੱਥੋਂ ਕੁੱਕੜ ਲਿਆਉਂਦੇ ਹਾਂ? ਅਸੀਂ ਇਹੋ ਜਿਹੇ ਬੰਦੇ ਤੋਂ ਖਰੀਦ ਕੇ ਲਿਆਉਂਦੇ ਹਾਂ ਜਿਹੜੇ ਬੰਦੇ ਨੂੰ ਆਪ ਨੂੰ ਟੀਬੀ ਹੋਈ ਹੁੰਦੀ ਹੈ। ਜ਼ੋਮੈਟੋ, ਸਵਿੱਗੀ, ਮੈਕਡੋਨਾਲਡ, ਕੇ ਐਫ ਸੀ ਅਤੇ ਹੋਰ ਢਾਬਿਆਂ ਢੂਬਿਆਂ ਦੇ ਚੱਕਰਾਂ ਵਿੱਚ ਪੈਣ ਦੀ ਥਾਂ 'ਤੇ ਆਪਣੇ ਘਰੇ ਆਪ ਭੋਜਨ ਬਣਾਉਣਾ ਚਾਹੀਦਾ। ਉਦੋਂ ਤੁਸੀਂ ਬਾਜ਼ਾਰ 'ਚੋਂ ਸਿਓ ਨਾ ਖਰੀਦ ਕੇ ਲਿਜਾਓ, ਉਦੋਂ ਤੁਸੀਂ ਬਾਜ਼ਾਰ ਦੇ ਵਿੱਚੋਂ ਕੇਲੇ ਨਾ ਖਰੀਦ ਕੇ ਲਿਜਾਓ, ਉਦੋਂ ਤੁਸੀਂ ਬਾਜ਼ਾਰ ਦੇ ਵਿੱਚੋਂ ਲੱਡੂਆਂ ਦਾ ਡੱਬਾ ਨਾ ਖਰੀਦ ਕੇ ਲਿਜਾਓ।
ਕੁਝ ਲੋਕ ਨਾ ਜਦੋਂ ਜੰਕ ਫੂਡ ਖਾਂਦੇ ਆ, ਉਹ ਕਹਿੰਦੇ ਬਹੁਤ ਸਵਾਦ ਲੱਗਦਾ, ਬੜਾ ਸਵਾਦ ਲੱਗਦਾ, ਤੇ ਉਹਨਾਂ ਨੂੰ ਫਿਰ ਜਿਵੇਂ ਕਹਿੰਦੇ ਨਾ ਨਸ਼ੇ ਵਾਲੀ ਲਤ ਲੱਗ ਜਾਂਦੀ, ਉਹ ਖਾਣ ਜਾਂਦੇ ਆ। ਇਹਦੇ ਵਿੱਚ ਕੀ ਸੱਚਾਈ ਆ ਕਿ ਸੱਚੀ ਉਹਦਾ ਜੀਭ ਨੂੰ ਸਵਾਦ ਲੱਗ ਜਾਂਦਾ, ਫਿਰ ਬੰਦਾ ਵਾਰ-ਵਾਰ ਉਹਨੂੰ ਖਾਣ ਦੀ ਮਤਲਬ ਉਹਦੀ ਇੱਛਾ ਜ਼ਾਹਰ ਹੁੰਦੀ ਆ?
ਮਾਵਾਂ ਘਰੇ ਆਟਾ ਭਿਉਣ ਤੋਂ ਪਹਿਲਾਂ ਕਣਕ ਨੂੰ ਧੋਂਦੀਆਂ ਸੀ, ਉਦੋਂ ਬਾਅਦ ਧੁੱਪੇ ਸੁਕਾਉਂਦੀਆਂ ਸੀ, ਫਿਰ ਆਟਾ ਪੀਂਹਦੀਆਂ ਸੀ, ਪੰਦਰਾਂ ਵੀਹ ਦਿਨਾਂ ਦੇ ਵਿੱਚ ਆਟਾ ਖਾ ਕੇ ਅਸੀਂ ਨਿਬੇੜ ਦਿੰਦੇ ਸੀ। ਹੁਣ ਅਸੀਂ ਕੀ ਕੀਤਾ? ਅਸੀਂ ਸੁਵਿਧਾ ਪਸੰਦ ਹੋ ਗਏ, ਅਸੀਂ ਪੈਕਟਾਂ ਵਾਲਾ ਆਟਾ ਖਰੀਦਣ ਲੱਗ ਗਏ। ਆਸ਼ੀਰਵਾਦ ਦਾ ਖਰੀਦ ਲਿਆ, I T C ਵਾਲਿਆਂ ਦਾ ਖਰੀਦ ਲਿਆ, ਕਿਸੇ ਹੋਰ ਦਾ ਖਰੀਦ ਲਿਆ। ਉਹ ਕੀ ਕਰਦੇ ਨੇ, ਆਟੇ ਦੀ ਸੈਲਫ ਲਾਈਫ ਵਧਾਉਣ ਲਈ ਉਹਦੇ ਵਿੱਚ ਕੈਮੀਕਲ ਪਾ ਦਿੰਦੇ ਨੇ, ਮੋਨੋਸੋਡੀਅਮ ਗਲੂਟਾਮੇਟ, ਜਿਹਨੂੰ ਐਮ ਐਸ ਜੀ ਵੀ ਕਹਿੰਦੇ ਨੇ, ਉਸੇ ਦਾ ਹੀ ਨਾਮ ਹੈ। ਮੈਂ ਅਜੀਨੋਮੋਟੋ ਜਿਹਨੂੰ ਕਿਹਾ, ਅਜੀਨੋਮੋਟੋ ਉਸ ਨੂੰ ਕਹਿੰਦੇ ਨੇ ਚਾਈਨਾ ਨਮਕ। ਜੇ ਤੁਸੀਂ ਉਹ ਚਾਈਨਾ ਨਮਕ ਕਿਸੇ ਵੀ ਭੋਜਨ ਪਦਾਰਥ ਦੇ ਵਿੱਚ ਪਾਇਆ ਹੋਇਆ, ਉਹ ਭੋਜਨ ਪਦਾਰਥ ਬਾਰ-ਬਾਰ ਖਾਣ ਦਾ ਮਨ ਵੀਰਾਂ ਭਰਾਵਾਂ ਦਾ ਕਰੇਗਾ।
ਮਹਿਮਾਨ ਨਵਾਜੀ ਦੇ ਵਿੱਚ ਵੀ ਚਾਹ ਵਰਤੀ ਜਾਂਦੀ ਹੈ, ਕਈ ਵਾਰੀ ਧੱਕੇ ਨਾਲ ਤਿੰਨ ਤਿੰਨ ਚਾਰ ਚਾਰ ਵਾਰੀ ਕਿਤੇ ਜਾਂਦੇ ਆ ਤਾਂ ਵੀ ਪਿਆ ਦਿੱਤੀ ਜਾਂਦੀ ਹੈ ਚਾਹ। ਚਾਹ ਜਾਣੀ ਨਾ ਪੰਜਾਬੀਆਂ ਦੇ ਫੂਡ ਦਾ, ਖਾਣ ਪੀਣ ਦੇ ਵਿੱਚ ਇੱਕ ਅਹਿਮ ਹਿੱਸਾ ਰੱਖਦੀ ਹੈ ਚਾਹ। ਤੁਹਾਨੂੰ ਕੀ ਲੱਗਦਾ, ਚਾਹ ਦੇ ਸੱਚੀ ਫਾਇਦੇ ਹੈਗੇ ਆ? ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਸਾਡੀ ਸਿਹਤ ਸਭ ਤੋਂ ਵੱਧ ਜ਼ਰੂਰੀ ਆ ਸਾਡੇ ਲਈ ਤੇ ਸਾਡੇ ਸਮਾਜ ਲਈ। ਜੇਕਰ ਅਸੀਂ ਠੀਕ ਨਹੀਂ ਹੈਗੇ ਤਾਂ ਲਾਜ਼ਮੀ ਸਾਡਾ ਸਮਾਜ ਵੀ ਆ ਜਿਹੜਾ ਉਹ ਬਿਮਾਰ ਹੋਊਗਾ। ਅੱਜ ਆਪਾਂ ਦੇਖਦੇ ਹਾਂ ਕਿ ਸਿਹਤ ਨਾਲ ਸੰਬੰਧਿਤ ਬਹੁਤ ਸਾਰੀਆਂ ਗੱਲਾਂ ਇੱਦਾਂ ਦੀਆਂ ਜਿਹੜੀਆਂ ਸਾਨੂੰ ਪਤਾ ਹੀ ਨਹੀਂ ਲੱਗਦੀਆਂ, ਸਾਡੇ ਉੱਤੋਂ ਦੀ ਲੰਘ ਜਾਂਦੀਆਂ ਜਾਂ ਸਾਡੇ ਤੱਕ ਪਹੁੰਚਦੀਆਂ ਨਹੀਂ। ਤਾਂ ਸਿਹਤ ਬਾਰੇ ਗੱਲ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਤਾਂ ਆਪਾਂ ਸਿਹਤ ਬਾਰੇ ਗੱਲ ਕਰਨ ਲਈ ਡਾਕਟਰ ਹਰਗੁਰ ਪ੍ਰਤਾਪ ਜੀ ਹੁਣਾਂ ਕੋਲੇ ਪਹੁੰਚੇ ਹਾਂ, ਜਿਹੜੇ ਕਿ ਵੱਖ-ਵੱਖ ਸਮੇਂ ਤੇ ਦੱਸਦੇ ਰਹਿੰਦੇ ਨੇ ਕਿ ਕੀ ਖਾਣਾ, ਕੀ ਪੀਣਾ, ਕਿਵੇਂ ਜ਼ਿੰਦਗੀ ਜਿਉਣੀ ਆ। ਆਪਾਂ ਡਾਕਟਰ ਸਾਹਿਬ ਦਾ ਸਵਾਗਤ ਕਰਾਂਗੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਮਨਦੀਪ ਜੀ, ਤੇ ਤੁਹਾਡੇ ਸਾਰੇ ਸਰੋਤਿਆਂ ਦਾ, ਸਾਰੇ ਪੰਜਾਬੀਆਂ ਦਾ ਜਿਹੜੇ ਸੁਣ ਰਹੇ ਆ ਪ੍ਰੋਗਰਾਮ ਨੂੰ, ਬਹੁਤ ਬਹੁਤ ਧੰਨਵਾਦ
ਜੀ। ਚਾਰ ਪੁਰਾਣੇ ਬੰਦਿਆਂ 'ਚ ਬੈਠ ਜਾਂਦੇ ਆ ਤਾਂ ਉਹ ਵੀ ਕਹਿੰਦੇ ਆ ਕਿ ਪਹਿਲਾਂ ਵਾਲੀਆਂ ਖੁਰਾਕਾਂ ਨਹੀਂ ਰਹੀਆਂ, ਪਹਿਲਾਂ ਵਾਲੀ ਸਿਹਤ ਨਹੀਂ ਰਹੀ। ਕੀ ਲੱਗਦਾ ਕਿ ਓਵਰਆਲ ਸਾਰੀ ਖੁਰਾਕ 'ਤੇ ਹੀ ਅਸਰ ਆ, ਸਾਰੀ ਖੁਰਾਕ ਹੀ ਮਾੜੀ ਹੋਈ ਆ? ਭਾਵੇਂ ਆਪਾਂ ਰੇਹੜੀਆਂ ਤੋਂ ਫਲ ਲੈਂਦੇ ਹਾਂ, ਜਦੋਂ ਕਹਿੰਦੇ ਆ ਵੀ ਕੁਛ ਚੰਗਾ ਖਾਣਾ, ਜਾਂ ਆਪਾਂ ਕਈ ਲੋਕ ਚੰਗਾ ਖਾਣ ਦੇ ਲਈ ਚਿਕਨ ਲੈਂਦੇ ਆ, ਕੀ ਲੱਗਦਾ ਕਿ ਉਹਨਾਂ ਦੇ ਵਿੱਚ ਵੀ ਮਿਲਾਵਟ ਆ, ਉਹ ਵੀ ਸਿਹਤ ਨੂੰ ਨੁਕਸਾਨ ਕਰਦੇ ਆ?
ਦੇਖੋ, ਸਾਰੇ ਦਾ ਪਹਿਲਾਂ ਜਿਹੜਾ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਦੀ ਗੱਲ ਕਰਦੇ ਹਾਂ, ਮਾਵਾਂ ਘਰੇ ਆਟਾ ਭਿਉਣ ਤੋਂ ਪਹਿਲਾਂ ਕਣਕ ਨੂੰ ਧੋਂਦੀਆਂ ਸੀ, ਉਦੋਂ ਬਾਅਦ ਧੁੱਪੇ ਸੁਕਾਉਂਦੀਆਂ ਸੀ, ਫਿਰ ਆਟਾ ਪੀਂਹਦੀਆਂ ਸੀ।
ਬਿਲਕੁਲ।
ਪੰਦਰਾਂ ਵੀਹ ਦਿਨਾਂ ਦੇ ਵਿੱਚ ਆਟਾ ਖਾ ਕੇ ਅਸੀਂ ਨਿਬੇੜ ਦਿੰਦੇ ਸੀ। ਹੁਣ ਅਸੀਂ ਕੀ ਕੀਤਾ, ਅਸੀਂ ਸੁਵਿਧਾ ਪਸੰਦ ਹੋ ਗਏ, ਅਸੀਂ ਪੈਕਟਾਂ ਵਾਲਾ ਆਟਾ ਖਰੀਦਣ ਲੱਗ ਗਏ। ਆਸ਼ੀਰਵਾਦ ਦਾ ਖਰੀਦ ਲਿਆ, I T C ਵਾਲਿਆਂ ਦਾ ਖਰੀਦ ਲਿਆ, ਕਿਸੇ ਹੋਰ ਦਾ ਖਰੀਦ ਲਿਆ। ਉਹ ਕੀ ਕਰਦੇ ਨੇ, ਆਟੇ ਦੀ ਸੈਲਫ ਲਾਈਫ ਵਧਾਉਣ ਲਈ ਉਹਦੇ ਵਿੱਚ ਕੈਮੀਕਲ ਪਾ ਦਿੰਦੇ ਨੇ ਤਾਂ ਕਿ ਆਟੇ ਨੂੰ ਸੁਸਰੀ ਨਾ ਪਵੇ, ਆਟੇ ਦੇ ਡਲੇ ਨਾ ਵੱਜਣ।
ਹੂੰ
ਆਟੇ ਜਦੋਂ ਸੁਸਰੀ ਨਹੀਂ ਪੈਂਦੀ, ਡਲੇ ਨਾ ਵੱਜਣ, ਉਹ ਵਾਲਾ ਕੈਮੀਕਲ ਹੈ ਜਿਹੜਾ ਉਹ ਸਰੀਰ 'ਤੇ ਕੋਈ ਨਾ ਕੋਈ ਨੁਕਸਾਨ ਤਾਂ ਕਰੂਗਾ ਹੀ।
ਹਾਂ
ਅਤੇ ਪਹਿਲਾਂ ਕੀ ਕਰਦੀਆਂ ਸੀ ਸਾਡੀਆਂ ਮਾਵਾਂ ਭੈਣਾਂ, ਆਪ ਅਚਾਰ ਵਗੈਰਾ ਪਾਉਂਦੀਆਂ ਹੁੰਦੀਆਂ ਸੀ, ਚਟਨੀਆਂ ਵਗੈਰਾ ਬਣਾਉਂਦੀਆਂ ਹੁੰਦੀਆਂ ਸੀ, ਘਰੇ ਹੀ ਪਕੌੜੇ ਵਗੈਰਾ ਜਾਂ ਜੋ ਥੋੜ੍ਹਾ ਬਹੁਤਾ ਸਮਾਨ ਪਾਰਟੀਆਂ ਵਗੈਰਾ ਦਾ ਉਹ ਆਪ ਹੀ ਘਰੇ ਬਣਾਉਂਦੇ ਸੀ, ਪਿੰਨੀਆਂ, ਲੱਡੂ ਵਗੈਰਾ ਬਣਾਉਂਦੇ ਸੀ।
ਹਾਂ
ਮੁਰਗਾ ਵਗੈਰਾ ਬਣਾਉਣਾ ਹੁੰਦਾ ਸੀ, ਘਰੇ ਹੀ ਬਣਦਾ ਹੁੰਦਾ ਸੀ। ਹਰੇਕ ਘਰ ਦੇ ਵਿੱਚ ਆਪਦੇ ਮੁਰਗੇ ਰੱਖੇ ਹੁੰਦੇ ਸੀ। ਹੁਣ ਕੀ ਹੋ ਗਿਆ, ਸਾਰਿਆਂ ਨੇ ਕੋਠੀਆਂ ਪਾ ਲਈਆਂ, ਬਹੁਤੇ ਲੋਕਾਂ ਨੇ ਕੋਠੀਆਂ ਉੱਤੇ ਸੰਗਮਰਮਰ ਲਾ ਲਿਆ।
ਹਾਂ
ਹੁਣ ਸਾਡੇ ਘਰੇ ਕੀ ਹੈ, ਕੁੱਕੜ ਅਸੀਂ ਜਦੋਂ ਖਾਣਾ ਹੁੰਦਾ, ਅਸੀਂ ਕਿੱਥੋਂ ਕੁੱਕੜ ਲਿਆਉਂਦੇ ਹਾਂ? ਅਸੀਂ ਇਹੋ ਜਿਹੇ ਬੰਦੇ ਤੋਂ ਖਰੀਦ ਕੇ ਲਿਆਉਂਦੇ ਹਾਂ ਜਿਹੜੇ ਬੰਦੇ ਨੂੰ ਆਪ ਨੂੰ ਟੀ ਬੀ ਹੋਈ ਹੁੰਦੀ ਹੈ। ਜਿਹੜਾ ਬੰਦਾ ਆਪ ਸਿਹਤ ਪੱਖੋਂ ਆਪਦੀ ਸਿਹਤ ਦਾ ਨਹੀਂ ਧਿਆਨ ਕਰ ਰਿਹਾ, ਆਪਦੀ ਸਫਾਈ ਦਾ ਨਹੀਂ ਧਿਆਨ ਕਰ ਰਿਹਾ, ਉਹੋ ਜਿਹੇ ਬੰਦੇ ਤੋਂ ਅਸੀਂ ਮਟੀਰੀਅਲ ਖਰੀਦ ਰਹੇ ਹੁੰਦੇ ਹਾਂ ਅਤੇ ਚੁੱਪਚਾਪ ਖਰੀਦ ਕੇ ਲਿਆ ਕੇ ਉਹਨੂੰ ਅੱਧ ਪਚੱਧਾ ਜਾਂ ਧੋਤੇ ਧੋ ਕੇ ਉਹਨੂੰ ਆਪਣੀ ਰਸੋਈ ਦੇ ਵਿੱਚ ਵਰਤਣ ਲੱਗ ਜਾਂਦੇ।
ਹੂੰ
ਲੋਕਾਂ ਨੂੰ ਜਿਨ੍ਹਾਂ ਨੂੰ ਇਨਫੈਕਸ਼ਨ ਹੋਈ ਹੁੰਦੀ ਹੈ, ਉਹਨਾਂ ਤੋਂ ਅਸੀਂ ਭੋਜਨ ਪਦਾਰਥ ਖਰੀਦਦੇ ਹਾਂ ਅਤੇ ਆਪ ਉਹਨਾਂ ਤੋਂ ਉਹਨਾਂ ਦੀਆਂ ਬਿਮਾਰੀਆਂ ਆਪਦੇ ਘਰੇ ਅਸੀਂ ਲੈ ਆਉਂਦੇ ਹਾਂ।
ਹੂੰ ਕਈ ਤਾਂ ਹੁਣ ਇਹ ਵੀ ਕਰਦੇ ਆ ਵੀ ਘਰੇ ਬਣਾਉਣ ਦੀ ਵੀ ਨਾ ਲੋੜ ਪਵੇ, ਬਾਹਰ ਹੀ ਖਾ ਆਉਂਦੇ ਆ ਨਾ ਜੀ।
ਉਹ ਦੇਖੋ, ਬਾਹਰੋਂ ਤਾਂ ਸਾਨੂੰ ਬਿਲਕੁਲ ਹੀ ਖਾਣਾ ਨਹੀਂ ਚਾਹੀਦਾ।
ਹਾਂ
ਜੋ ਵੀ ਸਾਨੂੰ ਭੋਜਨ, ਚਾਹੇ ਮਾਸਾਹਾਰੀ ਜਾਂ ਸ਼ਾਕਾਹਾਰੀ, ਜੋ ਵੀ ਕੁਛ ਖਾਣਾ ਘਰੇ ਬਣਾਓ, ਆਪਦੀ ਰਸੋਈ ਦੇ ਵਿੱਚ ਬਣਾਓ, ਆਪਦੀ ਦੇਖ ਰੇਖ ਦੇ ਵਿੱਚ ਬਣਾਓ।
ਹੂੰ
ਜੋ ਮਸਾਲੇ, ਜੋ ਤੇਲ, ਜੋ ਗੰਢੇ, ਟਮਾਟਰ, ਪਿਆਜ਼, ਜੋ ਵੀ ਤੁਸੀਂ ਪਾਉਣਾ, ਆਪਦੀ ਨਿਗਾਹ ਦੇ ਵਿੱਚ ਪਵੇ ਅਤੇ ਆਪਦੇ ਅਨੁਸਾਰ ਪਵੇ, ਠੀਕ ਹੈ ਨੀ?
ਹੂੰ ਜੀ।
ਫਿਰ ਉਹ ਚੀਜ਼ ਹੈ ਜਿਹੜੀ ਰੈਲੇਟਿਵਲੀ ਵੱਧ ਸਿਹਤਮੰਦ ਹੋਊਗੀ। ਹੁਣ ਸਾਨੂੰ ਕੀ ਪਤਾ ਵੀ ਉਹ ਜਿਹੜਾ ਥਾਂ ਤੋਂ ਤੁਸੀਂ ਕੋਈ ਭੋਜਨ ਖਰੀਦਿਆ, ਉਹਦੇ ਵਿੱਚ ਕਿੰਨਾ ਅਜੀਨੋਮੋਟੋ ਪਿਆ ਹੋਇਆ, ਚਾਈਨਾ ਵਾਲਾ ਨਮਕ ਜਿਹਨੂੰ ਕਹਿੰਦੇ ਨੇ, ਚਾਈਨਾ ਨਮਕ ਕਹਿ ਦਿੰਦੇ, ਚੀਨ ਦਾ ਤਾਂ ਨਾਮ ਹੀ ਬਦਨਾਮ ਹੈ ਅਤੇ ਬਣਦਾ ਤਾਂ ਉਹ ਇੱਥੇ ਹੀ ਆ।
ਹੂੰ ਹੂੰ ਹਾਂ
ਕਿੰਨਾ ਉਹਦੇ ਵਿੱਚ ਸੋਡੀਅਮ ਬੈਂਜ਼ੋਏਟ ਪਿਆ ਹੋਇਆ, ਕਿੰਨੇ ਹੋਰ ਕੈਮੀਕਲ ਪਾਏ ਹੋਏ ਨੇ, ਕਿੰਨੇ ਨਕਲੀ ਰੰਗ ਪਾਏ ਹੋਏ ਨੇ, ਇਹ ਆਪਾਂ ਨੂੰ ਪਤਾ ਨਹੀਂ ਲੱਗਦਾ। ਅਤੇ ਜਦੋਂ ਅਸੀਂ ਆਪਦੇ ਘਰੇ ਬਣਾਵਾਂਗੇ ਰਸੋਈ ਦੇ ਵਿੱਚ, ਅਸੀਂ ਨਕਲੀ ਰੰਗ ਵੀ ਨਹੀਂ ਪਾਵਾਂਗੇ, ਅਸੀਂ ਇਹ ਅਜੀਨੋਮੋਟੋ ਵੀ ਨਹੀਂ ਪਾਵਾਂਗੇ, ਅਸੀਂ ਸੋਡੀਅਮ ਬੈਂਜੋਏਟ ਵੀ ਨਹੀਂ ਪਾਵਾਂਗੇ, ਅਸੀਂ ਹੋਰ ਗੰਦੇ ਮੰਦੇ ਕੈਮੀਕਲ ਵੀ ਨਹੀਂ ਪਾਵਾਂਗੇ।
ਹੂੰ
ਜਦੋਂ ਅਸੀਂ ਨਹੀਂ ਪਾਵਾਂਗੇ ਤਾਂ ਰੈਲੇਟਿਵਲੀ ਭੋਜਨ ਬਿਹਤਰ ਹੋ ਜਾਊਗਾ। ਭੋਜਨ ਬਿਹਤਰ ਹੋਊਗਾ ਤਾਂ ਸਾਡੀ ਸਿਹਤ ਵੀ ਬਿਹਤਰ ਹੋਊਗੀ।
ਇੱਕ ਡਾਕਟਰ ਸਾਹਿਬ ਹੋਰ, ਕੁਝ ਲੋਕ ਨਾ ਜਦੋਂ ਜੰਕ ਫੂਡ ਖਾਂਦੇ ਆ, ਉਹ ਕਹਿੰਦੇ ਬਹੁਤ ਸਵਾਦ ਲੱਗਦਾ, ਬੜਾ ਸਵਾਦ ਲੱਗਦਾ, ਤੇ ਉਹਨਾਂ ਨੂੰ ਫਿਰ ਜਿਵੇਂ ਕਹਿੰਦੇ ਨਾ ਨਸ਼ੇ ਵਾਲੀ ਲਤ ਲੱਗ ਜਾਂਦੀ, ਉਹ ਖਾਣ ਜਾਂਦੇ ਆ। ਇਹਦੇ ਵਿੱਚ ਕੀ ਸੱਚਾਈ ਆ ਕਿ ਸੱਚੀ ਉਹਦਾ ਜੀਭ ਨੂੰ ਸਵਾਦ ਲੱਗ ਜਾਂਦਾ, ਫਿਰ ਬੰਦਾ ਬਾਰ-ਬਾਰ ਉਹਨੂੰ ਖਾਣ ਦੀ ਮਤਲਬ ਉਹਦੀ ਇੱਛਾ ਜ਼ਾਹਰ ਹੁੰਦੀ ਆ?
ਦੇਖੋ, ਕੰਪਨੀਆਂ ਦੇ ਟ੍ਰੇਡ ਸੀਕ੍ਰੇਟਸ ਹੁੰਦੇ ਨੇ ਭੋਜਨ ਬਣਾਉਣ ਵਾਲੀਆਂ ਦੇ। ਉਹ ਇਸ ਤਰ੍ਹਾਂ ਦੇ ਕੈਮੀਕਲ ਭੋਜ ਜਿਹੜੇ ਉਹ ਪਦਾਰਥ ਬਣਾਉਂਦੀਆਂ ਨੇ, ਉਹਨਾਂ ਵਿੱਚ ਇਸ ਪ੍ਰਕਾਰ ਦੇ ਕੈਮੀਕਲ ਉਹ ਪਾ ਦਿੰਦੀਆਂ ਨੇ ਜਿਨ੍ਹਾਂ ਨਾਲ ਉਸ ਭੋਜਨ ਦੀ ਲਤ ਲੱਗ ਜਾਂਦੀ ਹੈ। ਇੱਕ ਭੋਜਨ ਪਦਾ ਇੱਕ ਕੈਮੀਕਲ ਹੁੰਦਾ ਮੋਨੋਸੋਡੀਅਮ ਗਲੂਟਾਮੇਟ, ਜਿਹਨੂੰ ਐਮ ਐਸ ਜੀ ਵੀ ਕਹਿੰਦੇ ਨੇ, ਉਸੇ ਦਾ ਹੀ ਨਾਮ ਹੈ। ਮੈਂ ਅਜੀਨੋਮੋਟੋ ਜਿਹਨੂੰ ਕਿਹਾ, ਅਜੀਨੋਮੋਟੋ ਉਸ ਨੂੰ ਕਹਿੰਦੇ ਨੇ ਚਾਈਨਾ ਨਮਕ। ਜੇ ਤੁਸੀਂ ਉਹ ਚਾਈਨਾ ਨਮਕ ਕਿਸੇ ਵੀ ਭੋਜਨ ਪਦਾਰਥ ਦੇ ਵਿੱਚ ਪਾਇਆ ਹੋਇਆ, ਉਹ ਭੋਜਨ ਪਦਾਰਥ ਬਾਰ-ਬਾਰ ਖਾਣ ਦਾ ਮਨ ਵੀਰਾਂ ਭਰਾਵਾਂ ਦਾ ਕਰੇਗਾ। ਉਹ ਭੋਜਨ ਪਦਾਰਥ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਜਿਹੜਾ ਫਾਸਟ ਫੂਡ ਰੇਹੜੀਆਂ 'ਤੇ ਮਿਲਦਾ, ਜਿਹੜਾ ਮੈਗੀ ਹੈ ਉਹਦੇ ਵਿੱਚ, ਜਿਹੜੇ ਆਹ ਜਿਹੜੇ ਬਰਗਰਾਂ ਦੇ ਮੈਕਡੋਨਾਲਡ, ਚਿਕਨ ਵਗੈਰਾ ਦੀਆਂ ਵੱਡੀਆਂ ਫੂਡ ਚੇਨਜ਼ ਨੇ, ਉਹਨਾਂ ਦੇ ਵਿੱਚ ਵੀ ਉਹ ਵਰਤਿਆ ਜਾਂਦਾ। ਅਤੇ ਉਹ ਜ਼ਹਿਰੀਲੇ ਕੈਮੀਕਲ ਜਦੋਂ ਅਸੀਂ ਲਗਾਤਾਰ ਖਾਂਦੇ ਰਹਿੰਦੇ ਹਾਂ ਉੱਦਾਂ ਦਾ ਪਦਾਰਥ, ਤਾਂ ਉਹ ਸਰੀਰ ਦੇ ਉੱਤੇ ਮਾੜੇ ਅਸਰ ਵੀ ਪਾਉਂਦੇ ਨੇ।
ਕੀ ਲੱਗਦਾ ਡਾਕਟਰ ਸਾਹਿਬ, ਜਿਵੇਂ ਇਹ ਇੰਨਾ ਜ਼ਹਿਰਾਂ ਖਾਂਦੇ ਆ, ਨਾਲ ਨਾਲ ਵੱਡੇ ਵੱਡੇ ਮੈਡੀਕਲ ਸਟੋਰ, ਵੱਡੇ ਵੱਡੇ ਹਸਪੀਟਲ ਖੁੱਲ੍ਹ ਗਏ ਆ, ਕੀ ਉਹਨਾਂ ਦੇ ਅਸਰ ਨੂੰ ਇਹ ਘੱਟ ਕਰ ਪਾਉਂਦੇ ਆ? ਕੀ ਮਨੁੱਖੀ ਸਿਹਤ ਨੂੰ ਇੰਨਾ ਕੁਛ ਮਾੜਾ ਖਾਣ ਦੇ ਬਾਵਜੂਦ ਲੈ ਆਉਂਦੇ ਆ ਉੱਥੇ ਸਥਿਰ ਜਗ੍ਹਾ ਤੇ ਵੀ ਹਾਂ ਨਹੀਂ ਹੁਣ ਠੀਕ ਹੋ ਗਿਆ ਤੂੰ ਪ੍ਰੋਪਰ?
ਦੇਖੋ, ਮਨੁੱਖੀ ਸਰੀਰ ਇੱਕ ਵਾਰੀ ਬਿਮਾਰ ਹੋ ਕੇ ਦੁਬਾਰਾ ਤਾਂ ਉਹੋ ਜਿਹਾ ਨਹੀਂ ਬਣਦਾ ਹੈ। ਜੇ ਮੰਨ ਲਓ ਕਿਸੇ ਨੂੰ ਪੀਲੀਆ ਹੋ ਗਿਆ, ਜੇ ਮੰਨ ਲਓ ਕਿਸੇ ਨੂੰ ਕਾਲਾ ਪੀਲੀਆ ਹੋ ਗਿਆ, ਕਿਸੇ ਨੂੰ ਲਿਗਾਮੈਂਟਸ ਦੀ ਇੰਜਰੀ ਹੋ ਗਈ ਇਹਨਾਂ ਭੋਜਨ ਪਦਾਰਥਾਂ ਨੂੰ ਖਾਣ ਤੋਂ ਬਾਅਦ, ਜਾਂ ਕੋਈ ਹੱਡੀ ਹੁੱਡੀ ਟੁੱਟ ਗਈ, ਮਣਕਾ ਵਗੈਰਾ ਹਿੱਲ ਗਿਆ, ਹੁਣ ਉਹ ਮੁੜ ਕੇ ਤਾਂ ਉੱਦਾਂ ਦਾ ਸਰੀਰ ਨਹੀਂ ਬਣੇਗਾ। ਇਹ ਤਾਂ ਤੁਹਾਨੂੰ ਸਪਸ਼ਟ ਹੋਏਗਾ ਹੀ ਆ। ਜਿਵੇਂ ਕੋਵਿਡ ਹੋਇਆ, ਕੋਵਿਡ ਹੋ ਕੇ ਹੁਣ ਦੁਬਾਰਾ ਸਰੀਰ ਉੱਦਾਂ ਦੇ ਸ਼ਕਤੀਸ਼ਾਲੀ ਤਾਂ ਨਹੀਂ ਬਣਨਗੇ। ਉਹ ਜਿਹੜੇ ਹੋਸਪਿਟਲਸ ਨੇ ਲਗਭਗ ਨੇੜੇ ਨੱਬੇ ਪਰਸੈਂਟ ਉਹਨੂੰ ਬੰਦੇ ਨੂੰ ਠੀਕ ਕਰ ਸਕਦੇ ਆ। ਪੂਰੀ ਆਪਾਂ ਕਹਿ ਦਈਏ ਵੀ ਹੰਡਰਡ ਪਰਸੈਂਟ ਹੁਣ ਸਾਰੀ ਕਮਜ਼ੋਰੀ ਚੱਕ ਦੇਣਗੇ, ਸਾਰਾ ਕੁਝ ਹੀ ਬਿਲਕੁਲ ਠੀਕ ਕਰ ਦੇਣਗੇ, ਇਹ ਬਹੁਤ ਘੱਟ ਮਾਮਲਿਆਂ ਦੇ ਵਿੱਚ ਹੀ ਉਹ ਕਰ ਪਾਉਂਦੇ ਨੇ, ਅਤੇ ਜਿੱਥੇ ਉਹ ਕਰਦੇ ਨੇ ਉੱਥੇ ਉਹ ਖਰਚਾ ਵੀ ਬਹੁਤ ਜ਼ਿਆਦਾ ਹੋ ਜਾਂਦਾ ਹੈਗਾ।
ਜੀ, ਤਾਂ ਡਾਕਟਰ ਸਾਹਿਬ ਕੀ ਮਤਲਬ ਤੁਹਾਨੂੰ ਲੱਗਦਾ, ਇੱਕ ਤਾਂ ਇਕੱਲੀ ਖੁਰਾਕ ਤੇ ਆਪਾਂ ਥੋੜ੍ਹੀ ਜਿਹੀ ਗੱਲ ਕੀਤੀ ਆ, ਜੇ ਆਪਾਂ ਮੋਟੇ-ਮੋਟੇ ਹੋਰ ਟਿਪਸ ਦੇਣੇ ਹੋਣ ਆਪਣੀ ਸਿਹਤ ਨੂੰ ਸਹੀ ਰੱਖਣ ਲਈ ਤਾਂ ਬੰਦੇ ਨੂੰ ਕੀ ਕਰਨਾ ਚਾਹੀਦਾ?
ਪੱਤਰਕਾਰ ਸਾਹਿਬ, ਸਭ ਤੋਂ ਪਹਿਲਾਂ ਤਾਂ ਸਾਨੂੰ ਆਪਣੀ ਰਸੋਈ ਦੇ ਵਿੱਚ ਆਪ ਭੋਜਨ ਬਣਾਉਣਾ ਚਾਹੀਦਾ।
ਹੂੰ ਜੀ।
ਸਾਨੂੰ ਜਿਹੜੇ ਘਰੇ ਅਸੀਂ ਬੀਬੀ ਰੱਖੀ ਹੋਈ ਹੈ, ਕੁੱਕ ਰੱਖੀ ਹੋਈ ਹੈ ਜਾਂ ਨੇਪਾਲੀ ਵੀਰ ਰੱਖਿਆ ਹੋਇਆ, ਸਾਨੂੰ ਉਹਨੂੰ ਐਜ਼ ਏ ਹੈਲਪਰ ਹੀ ਰੱਖਣਾ ਚਾਹੀਦਾ। ਗੰਢੇ ਛਿਲਾ ਲਓ, ਅਦਰਕ ਲਸਣ ਛਿਲਾ ਲਓ, ਪਰ ਕੁਕਿੰਗ ਆਪ ਕਰੋ।
ਹੂੰ
ਆਟਾ ਛਣਵਾ ਲਓ, ਪਰ ਆਟੇ ਨੂੰ ਗੁੰਨਣਾ, ਰੋਟੀਆਂ ਬਣਾਉਣੀਆਂ, ਭੋਜਨ ਬਣਾਉਣਾ ਆਪ ਤੁਹਾਡਾ, ਚਾਹੇ ਤੁਸੀਂ ਮਰਦ ਹੋ ਚਾਹੇ ਤੁਸੀਂ ਔਰਤ ਹੋ, ਆਪ ਬਣਾਓ। ਆਪਦੀ ਮਾਤਾ ਜੀ ਦੀ ਸਹਾਇਤਾ ਕਰੋ, ਆਪਣੀ ਦਾਦੀ ਦੀ ਸਹਾਇਤਾ ਕਰੋ। ਆਪਣੇ ਲਈ ਭੋਜਨ ਤੁਸੀਂ ਆਪ ਤਿਆਰ ਕਰੋ, ਹੈਲਪਰ ਦੀ ਸਿਰਫ ਹੈਲਪ ਲਓ।
ਹੂੰ
ਨੰਬਰ ਇੱਕ ਤਾਂ ਇਹ ਹੈ। ਨੰਬਰ ਦੋ, ਜਿੰਨਾ ਵੀ ਤੁਸੀਂ ਭੋਜਨ ਖਾਣਾ, ਭੋਜਨ ਜ਼ਹਿਰ ਮੁਕਤ, ਪੈਸਟੀਸਾਈਡ ਮੁਕਤ ਹੋਣਾ ਚਾਹੀਦਾ, ਰੇਹਾਂ ਸਪਰੇਹਾਂ ਤੋਂ ਬਿਨਾਂ ਹੋਣਾ ਚਾਹੀਦਾ। ਹੁਣ ਜਿਹੜੇ ਲੋਕਾਂ ਵੀਰਾਂ ਕੋਲੇ ਮੰਨ ਲਓ ਦਸ ਕਿੱਲੇ ਜ਼ਮੀਨ ਹੈ, ਉਹ ਦਸ ਕਿੱਲੇ ਦੇ ਵਿੱਚ ਤੁਸੀਂ ਝੋਨਾ ਲਾਈ ਜਾਓ, ਨੌ ਕਿੱਲਿਆਂ 'ਚ ਕਣਕ ਲਾਈ ਜਾਓ, ਨੌ ਕਿੱਲਿਆਂ 'ਚ ਤੁਹਾਨੂੰ ਕੁਛ ਨਹੀਂ ਕਹਿੰਦੇ।
ਹੂੰ ਹੂੰ
ਤੁਸੀਂ ਇੱਕ ਕਿੱਲਾ ਆਪਦੇ ਲਈ ਅਤੇ ਆਪਦੇ ਵੀਰਾਂ ਭੈਣਾਂ ਭਰਾਵਾਂ ਲਈ ਪੱਠਿਆਂ ਦਾ, ਫਸਲਾਂ, ਸਬਜ਼ੀਆਂ ਦਾ, ਸਰ੍ਹੋਂ ਦਾ, ਉਹਦੇ ਵਿੱਚ ਵੱਖੋ ਵੱਖਰੀਆਂ ਸੀਜ਼ਨਲ ਵੈਜੀਟੇਬਲਸ ਦਾ, ਆਲੂਆਂ ਦਾ, ਉਹ ਤੁਸੀਂ ਆਪਦੇ ਲਈ ਅਲੱਗ ਲਗਾਓ, ਸਾਗ ਪਾਲਕ ਦਾ ਅਲੱਗ ਲਗਾਓ। ਉਹਦੇ ਵਿੱਚੋਂ ਹੀ ਜਦੋਂ ਤੁਸੀਂ ਕਿਸੇ ਰਿਸ਼ਤੇਦਾਰ ਭੈਣ ਭਾਈ ਦੇ ਘਰੇ ਜਾਣਾ, ਉਦੋਂ ਤੁਸੀਂ ਬਾਜ਼ਾਰ 'ਚੋਂ ਸਿਓ ਨਾ ਖਰੀਦ ਕੇ ਲਿਜਾਓ, ਉਦੋਂ ਤੁਸੀਂ ਬਾਜ਼ਾਰ ਦੇ ਵਿੱਚੋਂ ਕੇਲੇ ਨਾ ਖਰੀਦ ਕੇ ਲਿਜਾਓ, ਉਦੋਂ ਤੁਸੀਂ ਬਾਜ਼ਾਰ ਦੇ ਵਿੱਚੋਂ ਲੱਡੂਆਂ ਦਾ ਡੱਬਾ ਨਾ ਖਰੀਦ ਕੇ ਲਿਜਾਓ।
ਹੂੰ
ਜੇ ਹੁਣ ਰਿਸ਼ਤੇਦਾਰ ਭੈਣ ਭਾਈ ਦੇ ਘਰੇ ਜਾਣਾ, ਡੋਲੂ ਲੈ ਕੇ ਜਾਓ ਦੁੱਧ ਦਾ, ਡੋਲੂ ਲੈ ਕੇ ਜਾਓ ਘਰ ਦੇ ਬਣਾਏ ਹੋਏ ਦੇਸੀ ਘਿਓ ਦਾ, ਡੋਲੂ ਲੈ ਕੇ ਜਾਓ ਘਰ ਦੇ ਸ਼ੁੱਧ ਸਰ੍ਹੋਂ ਦੇ ਤੇਲ ਦਾ, ਅਤੇ ਜਾਂ ਥੈਲਾ ਲੈ ਕੇ ਜਾਓ ਸਾਗ ਤਾਜ਼ੇ ਦਾ।
ਹੂੰ ਹੂੰ ਹੂੰ
ਜਿਹੜਾ ਅਸੀਂ ਕੀ ਕਰਦੇ ਹਾਂ, ਮੱਥਾ ਡੰਮਣ ਨੂੰ ਭੂਆ ਦੇ ਘਰੇ ਜਾਣਾ, ਮਾਮੇ ਦੇ ਘਰੇ ਜਾਣਾ, ਮਾਸੜ ਦੇ ਘਰੇ ਜਾਣਾ, ਅਸੀਂ ਕੀ ਕਰਦੇ ਹਾਂ, ਮੱਥਾ ਡੰਮਣ ਨੂੰ ਬਾਜ਼ਾਰ ਦੇ ਵਿੱਚੋਂ ਲੱਡੂਆਂ ਦਾ ਡੱਬਾ ਚੱਕ ਲੈਂਦੇ।
ਹੂੰ
ਲੱਡੂ ਥੋੜ੍ਹੀ ਆ ਉਹ, ਕੈਮੀਕਲ ਆ।
ਸੌਖਾ ਹੋ ਗਿਆ। ਹਾਂ ਹਾਂ
ਉਹਦੇ ਵਿੱਚ ਜਿਹੜਾ ਜਿਹੜੇ ਜਿਹੜੇ ਮਟੀਰੀਅਲ ਦੇ ਵਿੱਚ ਉਹ ਤਲਿਆ ਗਿਆ, ਉਹ ਸਰ੍ਹੋਂ ਦਾ ਤੇਲ ਥੋੜ੍ਹੀ ਹੈ, ਉਹ ਤਾਂ ਕੁਕਿੰਗ ਮਟੀਰੀਅਲ ਆ।
ਹਾਂ
ਕਹਿਣ ਹੀ ਲੱਗੀ ਸਰਕਾਰ ਵੀ ਤੇਲ ਨਹੀਂ, ਕੁਕਿੰਗ ਮਟੀਰੀਅਲ ਆ। ਉਹਦੇ ਵਿੱਚ ਪਤਾ ਨਹੀਂ ਕਿਸ ਪ੍ਰਕਾਰ ਦਾ ਗੰਦਾ ਮੰਦਾ ਤੇਲ ਪਾਇਆ ਹੋਊ, ਜਿਹੜਾ ਉਹ ਬੇਸਨ ਪੀਲਾ ਰੰਗ ਹੈ ਉਹਦੇ ਵਿੱਚ ਪਿਆ ਲੱਡੂਆਂ 'ਚ ਜਾਂ ਮਠਿਆਈ ਦੇ ਵਿੱਚ, ਉਹ ਨਕਲੀ ਰੰਗ ਹੈ।
ਹੂੰ ਹੂੰ
ਜੇ ਜਿਹੜਾ ਉਹਦੇ ਵਿੱਚ ਬੇਸਨ ਪਿਆ, ਉਹਦੇ ਵਿੱਚ ਕੋਈ ਨਾ ਕੋਈ ਉਹਨਾਂ ਨੇ ਸੋਡੀਅਮ ਬਾਈਕਾਰਬੋਨੇਟ, ਕੋਈ ਈਨੋ ਨਾਮ ਦਾ ਇੱਕ ਦਵਾਈ ਜੀ ਹੁੰਦੀ ਹੈਗੀ, ਉਹ ਜਿਹਾ ਕੁਛ ਪਾ ਕੇ ਉਹਨੂੰ ਫੁਲਾਇਆ ਹੋਇਆ। ਤੁਸੀਂ ਸਮਝ ਹਾਂ ਤੁਸੀਂ ਸਮਝਦੇ ਨਹੀਂ ਹੈਗੇ।
ਨੁਕਸਾਨ।
ਤੁਹਾਡੇ ਸਰੇਆਮ ਤੁਹਾਡੇ ਸਾਹਮਣੇ ਤੁਸੀਂ ਹਲਵਾਈ ਆਪਣੇ ਘਰੇ ਲਾਓ, ਚੁੱਪ ਕਰਕੇ ਨਾ ਉਹਦੀਆਂ ਕਿਰਿਆਵਾਂ ਨੂੰ, ਕਾਰਜਾਂ ਨੂੰ ਦੇਖੀ ਚੱਲੋ ਅਤੇ ਵੀ ਇਹ ਕੀ ਕਰੂਗਾ।
ਹੂੰ ਹੂੰ
ਉਹਨੂੰ ਕਹੋ ਵੀ ਤੂੰ ਸਾਡੇ ਘਰੇ ਨਾ ਸਾਰੀ ਮਠਿਆਈ ਬਣਾ, ਉਹਨੇ ਤੁਹਾਡੇ ਤੋਂ ਚਾਰ ਪੈਕਟ ਈਨੋ ਦੇ ਮੰਗਾ ਲੈਣੇ।
ਤੁਸੀਂ ਬੋਲਿਓ ਨਾ। ਉਹਨੇ ਉਸ ਤੋਂ ਬਾਅਦ ਮੋਨੋ ਸੋਡੀਅਮ ਗਲੂਟਾਮੇਟ ਵੀ ਮੰਗਾ ਲੈਣਾ, ਤੁਸੀਂ ਉਹ ਬੋਲਿਓ ਨਾ। ਉਸ ਤੋਂ ਬਾਅਦ ਉਹਨੇ ਕੋਈ ਨਾ ਕੋਈ ਹੋਰ ਟ੍ਰੇਡ ਸੀਕ੍ਰੇਟ ਵਾਲਾ ਸਮਾਨ ਹੋਰ ਮੰਗਾ ਲੈਣਾ। ਤੇ ਜਦੋਂ ਤੁਸੀਂ ਪੁੱਛੋ, ਉਹਨੇ ਕਸਟਰਡ ਮੰਗਾ ਲੈਣਾ। ਜਦੋਂ ਤੁਸੀਂ ਕਹੋਗੇ ਚਾਹ ਪੂਰੀ ਕੜਕਦਾਰ ਬਣਾਉਣੀ ਚਾਹੀਦੀ ਹੈ, ਅਗਲਾ ਕਹੂਗਾ ਵੀ ਹਾਂ ਜੀ, ਚਾਹ ਪੂਰੀ ਜ਼ਬਰਦਸਤ ਬਣਾਓ, ਤੇ ਉਹਨੇ ਕੀ ਕਰਨਾ, ਕਸਟਰਡ ਘੋਲ ਕੇ ਤੁਹਾਨੂੰ ਪਿਆ ਦੇਣਾ ਚਾਹ 'ਚ, ਤੇ ਤੁਸੀਂ ਪੀਓਗੇ, ਚਾਹ ਬੜੀ ਯਾਰ ਗਾੜ੍ਹੀ ਸੀ, ਬਹੁਤ ਤਕੜੀ ਸੀ। ਪਰ ਹੈ ਕੀ ਆ? ਉਹ ਨਕਲੀ ਆ, ਸਾਰਾ ਮਟੀਰੀਅਲ ਉਹਦੇ ਵਿੱਚ ਵਾਧੂ ਪਾਇਆ ਹੋਇਆ। ਇਸੇ ਪ੍ਰਕਾਰ ਹੀ ਜਦੋਂ ਅਗਲੇ ਨੂੰ ਆਪਾਂ ਕਹਾਂਗੇ ਵੀ ਆਈਸਕ੍ਰੀਮ ਪੂਰੀ ਵਧੀਆ ਬਣਾ ਕੇ ਦੇਈਂ, ਉਹ ਆਈਸਕ੍ਰੀਮ ਪੂਰੀ ਵਧੀਆ ਬਣਾ ਦੂ ਤੁਹਾਨੂੰ, ਮਲਾਈਦਾਰ ਬਣਾ ਦੂ, ਪਰ ਉਹ ਮਲਾਈ ਦੀ ਥਾਂ ਦੇ ਉੱਤੇ ਉੱਤੇ ਸਮਾਨ ਕੀ ਹੋਊਗਾ? ਐਰਾਰੋਟ ਹੋਊਗਾ, ਪੁੱਠਾ ਸਿੱਧਾ ਹੋਰ ਸਮਾਨ ਹੋਊ। ਪਹਿਲੀ ਗੱਲ ਤਾਂ ਤੁਹਾਨੂੰ ਕੀ ਕਹੀ ਹੈ, ਸਾਨੂੰ ਬਾਜ਼ਾਰਾਂ ਵਿੱਚੋਂ ਭੋਜਨ ਖਰੀਦਣ ਦੀ ਥਾਂ ਦੇ ਉੱਤੇ, ਡੱਬਾ ਬੰਦ ਭੋਜਨ ਖਰੀਦਣ ਦੀ ਥਾਂ ਦੇ ਉੱਤੇ ਜ਼ੋਮੈਟੋ, ਸਵਿੱਗੀ, ਮੈਕਡੋਨਾਲਡ, ਕੇ ਐਫ ਸੀ ਅਤੇ ਹੋਰ ਢਾਬਿਆਂ ਢੂਬਿਆਂ ਦੇ ਚੱਕਰਾਂ ਵਿੱਚ ਪੈਣ ਦੀ ਥਾਂ 'ਤੇ ਆਪਣੇ ਘਰੇ ਆਪ ਭੋਜਨ ਬਣਾਉਣਾ ਚਾਹੀਦਾ। ਆਪਣੀ ਘਰੇ ਵੀ ਭੋਜਨ ਕੁੱਕ ਤੋਂ ਜਾਂ ਹੈਲਪਰ ਤੋਂ ਨਹੀਂ ਬਣਵਾਉਣਾ ਚਾਹੀਦਾ, ਉਹਦੀ ਸਿਰਫ ਹੈਲਪ ਲੈਣੀ ਚਾਹੀਦੀ ਹੈ। ਅਤੇ ਜਿੰਨਾ ਵੀ ਹੋ ਸਕੇ ਭੋਜਨ ਦੇ ਵਿੱਚ ਸਰ੍ਹੋਂ ਦਾ ਤੇਲ, ਦੇਸੀ ਘਿਓ, ਆਟਾ, ਬੇਸਨ, ਜੋ ਵੀ ਮਟੀਰੀਅਲ ਅਸੀਂ ਪਾਉਣਾ, ਉਹ ਜ਼ਹਿਰ ਮੁਕਤ, ਪੈਸਟੀਸਾਈਡ ਫਰੀ ਅਤੇ ਬਿਨਾਂ ਰੇਹ ਸਪਰੇਅ ਤੋਂ ਹੋਣਾ ਚਾਹੀਦਾ, ਔਰਗੈਨਿਕ ਹੋਣਾ ਚਾਹੀਦਾ। ਅਤੇ ਔਰਗੈਨਿਕ ਜੇ ਤੁਹਾਨੂੰ ਨੇੜਿਓਂ ਤੇੜਿਓਂ ਮਿਲਦਾ ਤਾਂ ਚੰਗੀ ਗੱਲ ਹੈ, ਜੇ ਤੁਹਾਨੂੰ ਮੈਨੂੰ ਲੱਗਦਾ ਵੀ ਔਥੈਂਟਿਕ ਔਰਗੈਨਿਕ ਨਹੀਂ ਮਿਲਦਾ ਤਾਂ ਤੁਹਾਨੂੰ ਸਾਨੂੰ ਤੁਹਾਨੂੰ ਆਪਣੇ ਲਈ ਆਪਣਾ ਜੋਗਾ ਭੋਜਨ ਪਦਾਰਥ ਆਪ ਉਗਾਉਣਾ ਚਾਹੀਦਾ।
ਜੀ ਡਾਕਟਰ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਇੱਕ ਅੱਧਾ ਕਿੱਲਾ ਹੈ ਨਾ ਦੇਸੀ ਚੀਜ਼ਾਂ ਦਾ ਲਾ ਲਓ ਜੀ ਤੇ ਕੋਈ ਰੇਹ ਸਪਰੇਅ ਨਾ ਹੋਵੇ, ਪਰ ਬਹੁਤ ਸਾਰੇ ਲੋਕ ਇਹੋ ਜਿਹੇ ਆ ਪੰਜਾਬ ਦੇ ਵਿੱਚ ਜਿਨ੍ਹਾਂ ਕੋਲੇ ਜ਼ਮੀਨ ਹੈ ਨਹੀਂ, ਉਹ ਕੀ ਕਰਨ? ਉਹ ਕਿੱਦਾਂ ਦਾ ਸ਼ਡਿਊਲ ਬਣਾਉਣ, ਕਿੱਦਾਂ ਦਾ ਲਾਈਫ ਸਟਾਈਲ ਬਣਾਉਣ ਕਿ ਉਹਨਾਂ ਨੂੰ ਵੀ ਚੱਜ ਦਾ ਖਾਣ ਪੀਣ ਨੂੰ ਮਿਲ ਸਕੇ?
ਹਾਂ, ਦੇਖੋ ਪੱਤਰਕਾਰ ਸਾਹਿਬ, ਆਪਾਂ ਉਹਨਾਂ ਦੀ ਗੱਲ ਕੀਤੀ ਜਿਨ੍ਹਾਂ ਕੋਲੇ ਦਸ ਦਸ ਕਿੱਲੇ ਜ਼ਮੀਨ ਆ, ਪਰ ਪੰਜਾਬ ਦੇ ਤੀਹ ਪੈਂਤੀ ਪਰਸੈਂਟ ਆਬਾਦੀ ਦਲਿਤ ਆਬਾਦੀ ਹੈ, ਜਿਨ੍ਹਾਂ ਕੋਲੇ ਪੰਜ ਪੰਜ ਮਰਲੇ ਤੋਂ ਵੀ ਵੱਡੇ ਛੋਟੇ ਪਲਾਟ ਨੇ। ਸਾਡੇ ਸ਼ਹਿਰਾਂ ਦੇ ਵਿੱਚ ਛੋਟੇ ਦੁਕਾਨਦਾਰ ਵੀਰ ਵੀ ਰਹਿੰਦੇ ਨੇ, ਜਿਨ੍ਹਾਂ ਕੋਲੇ ਛੋਟੀਆਂ ਛੋਟੀਆਂ ਦੁਕਾਨਾਂ ਨੇ, ਛੋਟੇ ਛੋਟੇ ਘਰ ਨੇ। ਸਾਡੇ ਬਹੁਤ ਸਾਰੇ ਅੱਸੀ ਪਚਾਸੀ ਪਰਸੈਂਟ ਕਿਸਾਨ ਤਾਂ ਉਹ ਨੇ ਜਿਨ੍ਹਾਂ ਕੋਲੇ ਕਿੱਲਾ ਜਾਂ ਦੋ ਕਿੱਲੇ ਜ਼ਮੀਨ ਤੋਂ ਵੱਧ ਜ਼ਮੀ- ਜ਼ਮੀਨ ਨਹੀਂ ਹੈ। ਹੁਣ ਆਪਣਾ ਸਵਾਲ ਇਹ ਬਣਦਾ ਵੀ ਉਹ ਕੀ ਕਰਨ? ਉਹਨਾਂ ਨੂੰ, ਜਿਹੜੇ ਲੋਕ ਸਾਡੇ ਗਰੀਬ ਵੀਰ ਭੈਣ ਭਰਾ ਨੇ, ਉਹਨਾਂ ਨੂੰ ਚਾਹੀਦਾ ਬਈ ਸਾਂਝੀ ਖੇਤੀ ਵੱਲ ਨੂੰ ਮੁੜਨ, ਸੰਯੁਕਤ ਪਰਿਵਾਰਾਂ ਵੱਲ ਨੂੰ ਮੁੜਨ। ਜਿਵੇਂ ਕਿ ਕੀ ਕੀਤਾ ਜਾ ਸਕਦਾ, ਚਾਰ, ਸੱਤ, ਅੱਠ, ਦਸ ਪਰਿਵਾਰਾਂ ਦਾ ਇੱਕ ਕੁਟੁੰਬ ਬਣਾਉਣ, ਇੱਕ ਗਰੁੱਪ ਬਣਾਉਣ। ਉਹ ਉਹਨਾਂ ਵਿੱਚੋਂ ਇੱਕ ਪਰਿਵਾਰ ਦੀ ਜ਼ਿੰਮੇਵਾਰੀ ਗੈਰ ਜੈ ਗੈਰ ਇੱਕ ਪਰਿਵਾਰ ਦੀ ਜ਼ਿੰਮੇਵਾਰੀ ਕੀੜੇ ਮਾਰ ਦਵਾਈਆਂ ਤੋਂ ਮੁਕਤ ਅਤੇ ਰੇਹਾਂ ਸਪਰੇਹਾਂ ਤੋਂ ਮੁਕਤ ਸ਼ੁੱਧ ਭੋਜਨ ਪ੍ਰੋਡਿਊਸ ਕਰਨ ਦੀ, ਪੈਦਾ ਕਰਨ ਦੀ ਹੋਣੀ ਚਾਹੀਦੀ ਹੈ। ਬਾਕੀ ਨੌ ਪਰਿਵਾਰਾਂ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਕਮਾਈਆਂ ਕਰਕੇ ਲਿਆਉਣ ਦੀ ਹੋਣੀ ਚਾਹੀਦੀ ਹੈ। ਇੱਕ ਪਰਿਵਾਰ ਮੱਝਾਂ ਪਾਲੇ, ਮੁਰਗੀਆਂ ਪਾਲੇ, ਸ਼ੁੱਧ ਸਰ੍ਹੋਂ ਦਾ ਤੇਲ ਤਿਆਰ ਕਰੇ, ਸ਼ੁੱਧ ਬੇਸਣ ਤਿਆਰ ਕਰੇ, ਸ਼ੁੱਧ ਆਟਾ, ਦਾਲ, ਨਮਕ, ਹਲਦੀ, ਸਰ੍ਹੋਂ ਆਪ ਆਪਣੇ ਖੇਤਰ ਦੇ ਵਿੱਚ ਤਿਆਰ ਕਰੇ ਇੱਕ ਛੋਟੇ ਪਲਾਟ ਦੇ ਵਿੱਚ, ਅਤੇ ਉਹ ਬਾਕੀ ਨੌ ਪਰਿਵਾਰਾਂ ਦਾ ਭੋਜਨ ਬਣਾਉਣ ਦੇ ਵਿੱਚ ਮਦਦ ਕਰੇ। ਇਹ ਸ਼ਹਿਰੀ ਖੇਤਰ 'ਚ ਵੀ ਹੋ ਸਕਦਾ, ਇਹ ਛੋਟੇ ਕਿਸਾਨਾਂ ਦੇ ਖੇਤਰ 'ਚ ਵੀ ਹੋ ਸਕਦਾ, ਇਹ ਮਜ਼ਦੂਰ ਭਾਈਚਾਰੇ ਦੇ ਵਿੱਚ ਵੀ ਹੋ ਸਕਦਾ। ਅਤੇ ਜ਼ਹਿਰ ਰਹਿਤ ਭੋਜਨ ਪੈਦਾ ਕਰਨ ਅਤੇ ਖਾਣ ਵੰਡਣ ਦੇ ਵਿੱਚ ਇੱਕ ਦੂਜੇ ਦੀ ਮਦਦ ਕਰਨ। ਜਿਹੜਾ ਹੈਗਾ ਵੀ ਅਸੀਂ ਆਮ ਮਜ਼ਦੂਰਾਂ ਨੂੰ ਆਪਾਂ ਦੇਖਦੇ ਹੀ ਹਾਂ ਵੀ ਜਦੋਂ ਮੋਟਰਸਾਈਕਲ 'ਤੇ ਜਾਂਦੇ ਨੇ ਆਪਦੇ ਘਰਾਂ ਨੂੰ, ਉਹ ਲੱਸੀ ਵੀ ਬਾਜ਼ਾਰ 'ਚੋਂ ਮੁੱਲ ਦੀ ਲੈ ਕੇ ਜਾਂਦੇ ਨੇ ਵੀ ਵੀਹ ਰੁਪਏ ਦੀ ਲੱਸੀ ਦੇ ਦੇ ਜਾਂ ਤੀਹ ਰੁਪਏ ਦੀ ਲੱਸੀ ਦੇ ਦੇ। ਉਹਨਾਂ ਨੂੰ ਇਹ ਕੰਮ ਕਰਨ ਦੀ ਥਾਂ ਦੇ ਉੱਤੇ, ਬਾਜ਼ਾਰ ਦੇ ਉੱਤੇ ਨਿਰਭਰ ਹੋਣ ਦੀ ਥਾਂ ਦੇ ਉੱਤੇ, ਉਹਨਾਂ ਨੂੰ ਇਹ ਚਾਹੀਦਾ ਵੀ ਦਸ ਤਾਂ ਦਸ ਦਸ ਮਜ਼ਦੂਰ ਪਰਿਵਾਰਾਂ ਦੇ ਗਰੁੱਪ ਬਣ ਜਾਣ ਅਤੇ ਉਹ ਆਪਣੇ ਭੋਜਨ ਨੂੰ ਜੋ ਵੀ ਉਹਨਾਂ ਨੇ ਦਹੀਂ, ਲੱਸੀ, ਹੋਰ ਇੱਦਾਂ ਦਾ ਬੜੀ ਚੀਜ਼ਾਂ ਉਹਨਾਂ ਲਈ ਜ਼ਰੂਰੀ ਨੇ ਭੋਜਨ, ਉਹ ਆਪਣੇ ਇੱਕ ਭਾਈਚਾਰੇ 'ਚੋਂ ਇੱਕ ਬੰਦੇ ਦੀ ਜਾਂ ਦੋ ਇੱਕ ਪਰਿਵਾਰਾਂ ਜਾਂ ਦੋ ਪਰਿਵਾਰਾਂ ਦੀ ਜ਼ਿੰਮੇਵਾਰੀ ਟਿੱਕ ਦੇਣ, ਉਹੀ ਪਰਿਵਾਰ ਬਾਕੀ ਅੱਗੇ ਬਾਕੀ ਸਾਰੇ ਪਰਿਵਾਰਾਂ ਲਈ ਉਹ ਚੀਜ਼ਾਂ ਦਾ ਪ੍ਰਬੰਧਨ ਕਰਨ, ਇਹ ਹੋ ਸਕਦਾ।
ਨਾਲੇ ਉਹਨਾਂ ਦੀ ਆਪਸੀ ਪਿਆਰ ਵਧੂਗਾ, ਭਾਈਚਾਰਕ ਸਾਂਝ ਵੀ ਵਧੂਗੀ ਇਹਦੇ ਨਾਲ, ਹੈ ਨਾ?
ਸਾਂਝੀ ਖੇਤੀ, ਸੰਯੁਕਤ ਖੇਤੀ ਕਰੇ ਬਿਨਾਂ ਜਾਂ ਸਾਂਝੇ ਸਾਂਝਾਂ ਪਾਏ ਬਿਨਾਂ ਗਰੀਬ ਲੋਕਾਂ ਦਾ ਸਰਨਾ ਨਹੀਂ ਹੈ।
ਜੀ ਡਾਕਟਰ ਸਾਹਿਬ, ਜਿਵੇਂ ਤੁਸੀਂ ਚਾਹ ਦੀ ਗੱਲ ਕੀਤੀ ਸੀ, ਚਾਹ ਦੇ ਮੈਨੂੰ ਯਾਦ ਆ ਗਿਆ, ਚਾਹ ਤੋਂ ਮਹਿਮਾਨ ਨਵਾਜੀ ਦੇ ਵਿੱਚ ਵੀ ਚਾਹ ਵਰਤੀ ਜਾਂਦੀ ਹੈ। ਕਈ ਵਾਰੀ ਧੱਕੇ ਨਾਲ ਤਿੰਨ ਤਿੰਨ ਚਾਰ ਚਾਰ ਵਾਰੀ ਕਿਤੇ ਜਾਂਦੇ ਹਾਂ ਤਾਂ ਵੀ ਪਿਆ ਦਿੱਤੀ ਜਾਂਦੀ ਹੈ ਚਾਹ। ਚਾਹ ਜਾਣੀ ਨਾ ਪੰਜਾਬੀਆਂ ਦੇ ਫੂਡ ਦਾ, ਖਾਣ ਪੀਣ ਦੇ ਵਿੱਚ ਇੱਕ ਅਹਿਮ ਹਿੱਸਾ ਰੱਖਦੀ ਹੈ ਚਾਹ। ਤੁਹਾਨੂੰ ਕੀ ਲੱਗਦਾ, ਚਾਹ ਦੇ ਸੱਚੀ ਫਾਇਦੇ ਹੈਗੇ ਆ ਜਾਂ ਫਾਇਦਿਆਂ ਨਾਲੋਂ ਵੱਧ ਨੁਕਸਾਨ ਆ? ਤੁਹਾਡੀ ਸਟੱਡੀ ਹੈ ਜਿਹੜੀ, ਉਹ ਕੀ ਕਹਿੰਦੀ ਆ ਡਾਕਟਰੀ ਲਾਈਨ 'ਚ?
ਦੇਖੋ, ਚਾਹ ਦੇ ਆਪਣੇ ਫਾਇਦੇ ਵੀ ਹੈਗੇ ਆ ਅਤੇ ਜੇ ਅਸੀਂ ਓਵਰ ਜ਼ਿਆਦਾ ਮਾਤਰਾ ਦੇ ਵਿੱਚ ਪੀਂਦੇ ਹਾਂ, ਉਹਦੇ ਨੁਕਸਾਨ ਵੀ ਹੋ ਜਾਂਦੇ। ਇਸ ਤਰ੍ਹਾਂ ਨਹੀਂ ਹੈ ਵੀ ਇਹ ਨਿਰੋਲ ਮਾੜੀ ਚੀਜ਼ ਹੀ ਹੈ। ਹੁਣ ਥੋੜ੍ਹੀ ਜਿਹੀ ਇੱਕ ਦੋ ਕੱਪ ਪੀਤੇ ਹੋਏ ਜਦੋਂ ਅਸੀਂ ਸਟਾਰਟ ਕਰਨਾ ਆਪਣਾ ਦਿਨ, ਤਾਂ ਦਿਮਾਗ ਨੂੰ ਥੋੜ੍ਹੀ ਜਿਹੀ ਤੇਜ਼ੀ, ਸਰੀਰ ਦੀ ਥਕਾਵਟ ਥੋੜ੍ਹੀ ਜਿਹੀ ਘੱਟ ਇੱਦਾਂ ਕਰਦੀ ਹੈ। ਸਾਡੇ ਲਈ ਇਸ ਚੀਜ਼ ਦਾ ਫਾਇਦਾ ਹੁੰਦਾ। ਜੇ ਮੰਨ ਲਓ ਅਸੀਂ ਡਰਾਈਵਰ ਵੀਰ ਹਾਂ, ਅਲਰਟ ਹੋ ਗਏ, ਐਕਸੀਡੈਂਟ ਨੂੰ ਬਚਾ ਲੈਂਦੇ ਹਾਂ।
ਹਾਂ।
ਚਾਹ ਪੀਤੀ ਹੋਈ ਹੈ ਚੰਗੀ ਤੇ ਅਲਰਟ ਚ ਹੋਣ ਕਰਕੇ ਅੱਖਾਂ ਸਾਡੀਆਂ ਨਿਗਾਹ ਰਹਿੰਦੀਆਂ ਸੜਕ 'ਤੇ ਅਤੇ ਅਸੀਂ ਐਕਸੀਡੈਂਟ ਨੂੰ ਬਚਾ ਲੈਂਦੇ, ਤਾਂ ਇਹਦਾ ਫਾਇਦਾ ਹੀ ਹੈ।
ਹਾਂ।
ਅਤੇ ਜੇ ਅਸੀਂ ਅਲਰਟ ਹੋਣ ਦੀ ਥਾਂ ਦੇ ਉੱਤੇ ਸੌਣ ਵਾਲਾ ਕੋਈ ਇੱਦਾਂ ਦਾ ਪੜ ਪੜ ਭੋਜਨ ਖਾਧਾ ਜਿਹਦੇ ਨਾਲ ਨੀਂਦ ਆਉਂਦੀ ਹੋਵੇ, ਤਾਂ ਅਸੀਂ ਗੱਡੀ ਨਹੀਂ ਚਲਾ ਸਕਦੇ, ਕੰਮ ਨਹੀਂ ਕਰ ਸਕਦੇ।
ਬਿਲਕੁਲ।
ਥੋੜ੍ਹੀ ਜਿਹੀ ਅਲਰਟਨੈਸ ਤਾਂ ਇਹ ਕਰਦੀ ਹੈ। ਪਰ ਜੇ ਆਪਾਂ ਐਂ ਕਹੀਏ ਵੀ ਕੋਈ ਬੰਦਾ ਕਮਲਾ ਹੀ ਬਾਰਾਂ ਕ ਬਾਰਾਂ ਕੱਪ, ਪੰਦਰਾਂ ਪੰਦਰਾਂ ਕੱਪ ਪੀ ਵੀ ਜਾਵੇ, ਕੋਈ ਭੈਣਾਂ ਹੁੰਦੀਆਂ, ਸਾਡਾ ਤਾਂ ਚਾਹ ਤੋਂ ਬਿਨਾਂ ਨਿਕਲਦਾ ਹੀ ਨਹੀਂ, ਅਸੀਂ ਤਾਂ ਪੰਦਰਾਂ ਪੰਦਰਾਂ ਕੱਪ ਚਾਹ ਪੀਂਦੇ ਹਾਂ, ਫਿਰ ਉਹ 'ਚ ਦੋ ਦੋ ਚਮਚੇ ਖੰਡ ਵੀ ਪਾਉਣੀ ਹੈ, ਉਹ ਤਾਂ ਫਿਰ ਮੂਰਖਤਾ ਵਾਲੀ ਗੱਲ ਆ। ਅੱਤ ਤਾਂ ਤੁਸੀਂ ਤੁਸੀਂ ਰੋਟੀਆਂ ਹੀ ਖਾਣ ਲੱਗ ਜਾਓ, ਉਹੀ ਤੁਹਾਨੂੰ ਬੈਕਫਾਇਰ ਕਰ ਜਾਣਗੀਆਂ। ਤੁਸੀਂ ਸ਼ੁੱਧ ਸਰ੍ਹੋਂ ਦਾ ਤੇਲ, ਉਹੀ ਤੁਸੀਂ ਚਾਰ ਚਾਰ ਕੜਛੀਆਂ ਭਿੰਡੀਆਂ ਦੀ ਸਬਜ਼ੀ 'ਚ ਪਾਉਣ ਲੱਗ ਜਾਓ, ਉਹੀ ਬੈਕਫਾਇਰ ਕਰ ਜੂਗਾ। ਵਾਧੂ ਨਹੀਂ ਖਾਣਾ ਹੈ, ਲੋੜ ਅਨੁਸਾਰ ਥੋੜ੍ਹਾ ਥੋੜ੍ਹਾ ਸੰਜਮ ਨਾਲ ਆਪਦੇ ਘਰੇ ਬਣਾਇਆ ਹੋਇਆ, ਆਪਦੇ ਹੱਥੀਂ ਬਣਾਇਆ ਹੋਇਆ ਭੋਜਨ ਖਾਣਾ।
ਜੀ।
ਇਹ ਸਾਨੂੰ ਅੱਗੇ ਫਿਊਚਰ ਦੇ ਵਿੱਚ, ਜਿਵੇਂ ਹੁਣ ਪੋਸਟ ਕੋਵਿਡ ਟਾਈਮ ਹੈ, ਉਹਦੇ ਵਿੱਚ ਸਾਨੂੰ ਇਹ ਗੱਲ ਨੂੰ ਸਮਝਣਾ ਚਾਹੀਦਾ।
ਹਾਂ। ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਟਾਈਮ ਦਿੱਤਾ ਤੁਸੀਂ।
ਹਾਂ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ।
ਜੀ, ਜਿਵੇਂ ਸਿਆਣੇ ਕਹਿੰਦੇ ਆ ਕਿ ਕਈ ਵਾਰੀ ਥੋੜ੍ਹਾ ਖਾਧਾ ਵੀ ਫਾਇਦਾ ਕਰ ਜਾਂਦਾ, ਕਈ ਵਾਰੀ ਚੰਗੀ ਚੀਜ਼ ਬਹੁਤੀ ਖਾਧੀ ਵੀ ਨੁਕਸਾਨ ਕਰ ਜਾਂਦੀ ਆ। ਤਾਂ ਡਾਕਟਰ ਸਾਹਿਬ ਹੁਣਾਂ ਨੇ ਗੱਲਾਂ ਕੀਤੀਆਂ ਸਾਡੇ ਭੋਜਨ ਬਾਰੇ, ਸਾਡੀ ਡਾਈਟ ਬਾਰੇ, ਸਾਨੂੰ ਕਿਵੇਂ ਦਾ ਜੀਵਨ ਜਿਉਣਾ ਚਾਹੀਦਾ। ਤਾਂ ਕਿਵੇਂ ਲੱਗੀ ਗੱਲ, ਜ਼ਰੂਰ ਦੱਸਣਾ। ਜੁੜੇ ਰਹੋ ਦੁਨੀਆ ਦੇ ਨਾਲ।